ਕਿਸਾਨ ਵੀਰੋ, ਝੋਨੇ 'ਚ ਕਿਉਂ, ਕਦੋਂ, ਕਿੰਨੀ ਅਤੇ ਕਿਵੇਂ ਪਾਈਏ ਸਰੋਂ ਦੀ ਖਲ, ਇਹ ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਆਪਾਂ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਿਓ, ਵੀਡੀਓ 'ਚ ਸਾਂਝੀ ਕੀਤੀ ਜਾ ਰਹੀ ਜਾਣਕਾਰੀ ਤੇ ਅਮਲ ਕਰਿਓ, ਤੁਹਾਨੂੰ ਇਹਦੇ ਜ਼ਬਰਦਸਤ ਨਤੀਜੇ ਹਾਸਲ ਹੋਣਗੇ। ਸਤਿ ਸ੍ਰੀ ਅਕਾਲ ਜੀ, ਮੈਂ gurpreet dabrikhana। ਤੁਸੀਂ ਜੁੜੇ ਹੋਏ ਹੋ ਸਾਡੇ YouTube channel Naturalfarming ਕੁਦਰਤੀ ਖੇਤੀ ਅਤੇ Facebook page Naturalfarming Gurpreet Singh Dabrikhana ਦੇ ਨਾਲ। ਸੋ ਪਹਿਲਾ ਪੁਆਇੰਟ, ਝੋਨੇ 'ਚ ਸਰੋਂ ਦੀ ਖਲ ਕਿਉਂ ਪਾਈਏ? ਦੋ ਕਾਰਨ ਆ ਜੀ, ਦੋਨਾਂ ਕਾਰਨਾਂ ਕਰਕੇ ਆਪਾਂ ਝੋਨੇ 'ਚ ਸਰੋਂ ਦੀ ਖਲ ਪਾਉਣੀ ਹੈ। ਪਹਿਲਾ ਕਾਰਨ, ਸਰੋਂ ਦੀ ਖਲ ਦੇ ਵਿੱਚ ਕੁਝ ਹੱਦ ਤੱਕ ਨਾਈਟ੍ਰੋਜਨ ਅਤੇ ਫਾਸਫੋਰਸ ਦੇ ਨਾਲ-ਨਾਲ ਕਾਫੀ ਮਾਤਰਾ 'ਚ ਕੈਲਸ਼ੀਅਮ, ਮੈਗਨੀਸ਼ੀਅਮ, ਬੋਰੋਨ ਵਰਗੇ ਸੂਖਮ ਪੋਸ਼ਕ ਤੱਤ ਵੀ ਪਾਏ ਜਾਂਦੇ ਆ। ਜਦੋਂ ਆਪਾਂ ਝੋਨੇ 'ਚ ਸਰੋਂ ਦੀ ਖਲ ਪਾਉਣੇ ਆ ਤਾਂ ਇਹ ਸਾਰੇ ਖੁਰਾਕੀ ਤੱਤ ਆ ਜਿਹੜੇ ਤੁਹਾਡੀ ਫਸਲ ਨੂੰ ਉਪਲਬਧ ਹੋ ਜਾਂਦੇ ਆ ਜੜ੍ਹਾਂ ਰਾਹੀਂ। ਨਤੀਜੇ ਵਜੋਂ ਫਸਲ ਬਹੁਤ ਸੋਹਣੀ ਗਰੋਥ ਕਰਦੀ ਹੈ, ਫਸਲ ਦਾ ਰੰਗ, ਵੰਨ, ਕੱਦ ਕਾਠ ਤੇ ਜਿਹੜਾ ਹੈਗਾ ਫੋਟ ਫੁਟਾਰਾ ਉਹ ਵੱਧ ਜਾਂਦਾ। ਦੂਸਰਾ ਕਾਰਨ, ਜਦੋਂ ਆਪਾਂ ਝੋਨੇ ਦੀ ਫਸਲ 'ਚ ਸਰੋਂ ਦੀ ਖਲ ਪਾਉਣੇ ਆ ਤਾਂ ਉਹਦੇ ਚੱਲਦਿਆਂ ਜ਼ਮੀਨ ਦੇ ਵਿੱਚ ਨਰਮਾਈ ਆ ਜਾਂਦੀ ਆ, ਪੁਲਾਈ ਆ ਜਾਂਦੀ ਆ, ਜਿਹਦੇ ਕਰਕੇ ਫਸਲ ਦੀਆਂ ਜੜ੍ਹਾਂ ਜ਼ਿਆਦਾ ਡੂੰਘੀਆਂ ਜਾਂਦੀਆਂ ਜ਼ਮੀਨ ਦੇ ਵਿੱਚ, ਉਹਨਾਂ ਦਾ ਫੈਲਾਅ ਵੱਧ ਹੁੰਦਾ ਤੇ ਜੜ੍ਹ ਸੰਘਣੀ ਬਣਦੀ ਆ। ਜਿੱਥੇ ਜੜ੍ਹ ਡੂੰਘੀ ਜਾਊਗੀ, ਫੈਲਾਅ ਵੱਧ ਹੋਊਗਾ, ਸੰਘਣੀ ਬਣੂਗੀ, ਉੱਥੇ ਫੁਟਾਰਾ ਵੀ ਵੱਧਦਾ, ਬੂਟੇ ਦੀ ਹਾਈਟ ਵੀ ਚੰਗੀ ਹੁੰਦੀ ਹੈ ਤੇ ਨਾੜ ਵੀ ਮਜ਼ਬੂਤ ਬਣਦਾ। ਸੋ ਇਹਨਾਂ ਦੋਹਾਂ ਕਾਰਨਾਂ ਕਰਕੇ ਆਪਾਂ ਨੂੰ ਝੋਨੇ ਦੀ ਫਸਲ 'ਚ ਸਰੋਂ ਦੀ ਖਲ ਪਾਉਣੀ ਚਾਹੀਦੀ ਹੈ। ਹੁਣ ਸਵਾਲ ਪੈਦਾ ਹੁੰਦਾ ਕਿ ਕਦੋਂ ਪਾਈਏ? ਝੋਨੇ 'ਚ ਸਰੋਂ ਦੀ ਖਲ ਪਾਉਣ ਦਾ ਸਹੀ ਸਮਾਂ ਹੈਗਾ ਕਿ 12ਵੇਂ ਦਿਨ ਝੋਨੇ ਦੀ ਫਸਲ 'ਚ ਤੁਸੀਂ jhona ਲਾਉਣ ਤੋਂ 12 ਦਿਨਾਂ ਬਾਅਦ ਸਰੋਂ ਦੀ ਖਲ ਪਾ ਦਿਓ, ਜਾਂ ਇਹ ਕਹਿ ਲਓ ਕਿ ਪਹਿਲੇ ਯੂਰੀਏ ਤੋਂ 4-5 ਦਿਨ ਦੇ ਫਰਕ ਨਾਲ ਝੋਨੇ 'ਚ ਸਰੋਂ ਦੀ ਖਲ ਪਾਓ। ਕਿੰਨੀ ਮਾਤਰਾ 'ਚ ਪਾਈਏ? ਸੋ ਦੋਸਤੋ, ਇਸ ਸਵਾਲ ਦਾ ਜਵਾਬ ਇਹ ਹੈ ਕਿ ਭਾਰੀਆਂ ਜ਼ਮੀਨਾਂ 'ਚ ਤੁਸੀਂ ਪ੍ਰਤੀ ਏਕੜ 16 ਕਿਲੋ ਸਰੋਂ ਦੀ ਖਲ ਪਾਉਣੀ ਹੈ, ਜਿਹੜੀਆਂ ਹਲਕੀਆਂ ਜ਼ਮੀਨਾਂ ਉਹਨਾਂ 'ਚ ਤੁਸੀਂ ਪ੍ਰਤੀ ਏਕੜ 20 ਕਿਲੋ ਸਰੋਂ ਦੀ ਖਲ ਪਾ ਸਕਦੇ ਹੋ। ਕਿਹੜੇ ਝੋਨੇ 'ਚ ਕਿੰਨੀ ਪੈਣੀ ਹੈ? ਦੇਖੋ, ਮੋਟੇ ਝੋਨੇ 'ਚ 16 ਤੋਂ 20 ਕਿਲੋ ਜ਼ਮੀਨ ਦੇ ਹਿਸਾਬ ਨਾਲ, ਭਾਰੀਆਂ 'ਚ 16 ਕਿਲੋ ਤੇ ਹਲਕੀਆਂ 'ਚ 20 ਕਿਲੋ। ਬਾਸਮਤੀ ਵੈਰਾਈਟੀਆਂ ਜਿਹੜੀਆਂ ਉਹਨਾਂ ਦੇ ਵਿੱਚ 12 ਕਿਲੋ ਸਰੋਂ ਦੀ ਖਲ ਪ੍ਰਤੀ ਏਕੜ ਦੇ ਹਿਸਾਬ ਨਾਲ ਤੁਸੀਂ ਪਾਉਣੀ ਹੈ। ਹਲਕੀਆਂ ਭਾਰੀਆਂ ਜ਼ਮੀਨਾਂ ਦਾ ਹਿਸਾਬ ਕਿਤਾਬ ਸੇਮ ਹੀ ਰੱਖਦੇ ਹੋਏ, ਠੀਕ ਹੈ ਜੀ। ਜਿੱਥੇ ਭਾਰੀ ਜ਼ਮੀਨ 'ਚ ਤੁਸੀਂ 12 ਕਿਲੋ ਪਾਤੀ, ਉੱਥੇ ਹਲਕੀ ਜ਼ਮੀਨ 'ਚ ਤੁਸੀਂ 16 ਕਿਲੋ ਪਾ ਸਕਦੇ ਹੋ ਬਾਸਮਤੀ ਵੈਰਾਈਟੀਆਂ ਦੇ ਵਿੱਚ।
ਇਹ ਪੁਆਇੰਟ ਵੀ ਆਪਣਾ ਕਲੀਅਰ ਹੋ ਗਿਆ। ਹੁਣ ਅਗਲਾ ਪੁਆਇੰਟ, ਕਿਵੇਂ ਪਾਈਏ? ਝੋਨੇ 'ਚ ਸਰੋਂ ਦੀ ਖਲ ਪਾਉਣ ਦੇ ਮਿੱਤਰੋ ਦੋ ਤਰੀਕੇ ਆ। ਪਹਿਲਾ ਤਰੀਕਾ ਹੈਗਾ ਕਿ ਛੱਟੇ ਨਾਲ ਪਾ ਦਿਓ ਤੇ ਦੂਸਰਾ ਤਰੀਕਾ ਹੈਗਾ ਪਾਣੀ ਨਾਲ ਵਗਾ ਦਿਓ। ਜੇਕਰ ਤੁਸੀਂ ਛੱਟੇ ਦੇ ਨਾਲ ਝੋਨੇ 'ਚ ਸਰੋਂ ਦੀ ਖਲ ਪਾਉਣੀ ਹੈ ਤਾਂ ਪਹਿਲਾਂ ਸਰੋਂ ਦੀ ਖਲ ਨੂੰ ਕਿਸੇ ਫੀਡ ਫੈਕਟਰੀ ਤੋਂ ਪਿਸਾ ਕੇ ਲੈ ਆਓ, ਉਹਦਾ ਪਾਊਡਰ ਬਣਵਾ ਲਓ। ਫਿਰ ਇਸ ਪੀਸੀ ਹੋਈ ਸਰੋਂ ਦੀ ਖਲ ਨੂੰ 15-20 ਕਿਲੋ ਸਲਾਬੀ ਜਿਹੀ ਮਿੱਟੀ ਦੇ ਵਿੱਚ ਮਿਕਸ ਕਰੋ ਤੇ ਖੇਤ ਦੇ ਵਿੱਚ ਤਾਜ਼ੇ ਭਰੇ ਹੋਏ ਪਾਣੀ ਦੇ ਅੰਦਰ ਸਰੋਂ ਦੀ ਖਲ ਦਾ ਇੱਕ ਸਾਰ ਛਿੱਟਾ ਦੇ ਦਿਓ, ਜਿਹਨੂੰ ਤੁਸੀਂ ਸਲਾਬੀ ਜਿਹੀ ਮਿੱਟੀ ਦੇ ਵਿੱਚ ਮਿਕਸ ਕੀਤਾ ਹੋਇਆ। ਇਹਦੇ ਇਲਾਵਾ ਦੂਜਾ ਤਰੀਕਾ ਹੈਗਾ ਕਿ ਸਰੋਂ ਦੀ ਖਲ ਨੂੰ ਪਾਣੀ ਦੇ ਨਾਲ ਵਗਾ ਦਿਓ। ਤਾਂ ਉਹਦੇ ਲਈ ਤੁਹਾਨੂੰ ਕੀ ਕਰਨਾ ਪਊਗਾ? 200 ਲੀਟਰ ਪਾਣੀ ਦੇ ਵਿੱਚ 15-16 ਕਿਲੋ ਸਰੋਂ ਦੀ ਖਲ 2 ਕਿਲੋ ਗੁੜ ਦੇ ਨਾਲ ਘੋਲੋ। ਦਿਨ 'ਚ ਦੋ ਵਾਰ ਉਹਨੂੰ ਹਿਲਾਉਂਦੇ ਰਹੋ ਤੇ ਤੀਸਰੇ ਦਿਨ ਇਹ ਜਿਹੜਾ ਸਰੋਂ ਦੀ ਖਲ ਵਾਲਾ ਘੋਲ ਆ, ਇਹਨੂੰ ਪਾਣੀ ਦੇ ਨਾਲ ਖੇਤ 'ਚ ਵਗਦਾ ਕਰ ਦਿਓ। ਸੋ ਤੁਹਾਨੂੰ ਦੋਹਾਂ 'ਚੋਂ ਜਿਹੜਾ ਵੀ ਤਰੀਕਾ ਫਿੱਟ ਬਹਿੰਦਾ ਹੋਵੇ, ਆਸਾਨ ਲੱਗਦਾ ਹੋਵੇ, ਉਹ ਤਰੀਕਾ ਅਪਣਾ ਕੇ ਤੁਸੀਂ ਝੋਨੇ 'ਚ ਸਰੋਂ ਦੀ ਖਲ ਪਾ ਸਕਦੇ ਹੋ। ਛੱਟੇ ਨਾਲ ਪਾ ਦਿਓ, ਬੇਸ਼ੱਕ ਪਾਣੀ ਨਾਲ ਵਗਾ ਦਿਓ, ਰਿਜ਼ਲਟ ਤੁਹਾਨੂੰ ਬਹੁਤ ਚੋਟੀ ਦੇ ਮਿਲਣਗੇ। ਜਦੋਂ ਤੁਸੀਂ ਝੋਨੇ 'ਚ ਸਰੋਂ ਦੀ ਖਲ ਪਾ ਰਹੇ ਹੋ ਤਾਂ ਇੱਕ ਗੁਜ਼ਾਰਿਸ਼ ਆ ਕਿ ਆਹ ਜਿਹੜੀ ਸ਼ੀਸ਼ੀ ਤੁਸੀਂ ਇਸ ਵੇਲੇ ਆਪਣੀ ਸਕਰੀਨ ਤੇ ਦੇਖ ਰਹੇ ਹੋ, ਵੇਸਟ ਡੀਕੰਪੋਜ਼ਰ, ਇਹਦੇ ਤੋਂ ਘੱਟੋ ਘੱਟ 200 ਲੀਟਰ ਵੇਸਟ ਡੀਕੰਪੋਜ਼ਰ ਤਿਆਰ ਹੋ ਜਾਂਦਾ। ਤੇ ਇਹ ਜਿਹੜਾ 200 ਲੀਟਰ ਵੇਸਟ ਡੀਕੰਪੋਜ਼ਰ ਤੁਸੀਂ ਤਿਆਰ ਕਰੋਗੇ, ਇਹਨੂੰ ਪਾਣੀ ਦੇ ਨਾਲ ਜ਼ਰੂਰ ਖੇਤ 'ਚ ਵਗਾਇਓ। ਇਹ ਸਰੋਂ ਦੀ ਖਲ ਦੇ ਰਿਜ਼ਲਟ ਨੂੰ ਦੁੱਗਣਾ ਕਰ ਦੇਗਾ ਤੇ ਨਾਲ ਦੀ ਨਾਲ ਤੁਹਾਡੀ ਜ਼ਮੀਨ ਦੇ ਵਿੱਚ ਟੌਪ ਸੋਇਲ 'ਚ ਜਿਹੜੇ ਅਣਵਰਤੇ ਜਾਂ ਅਨਅਵੇਲੇਬਲ ਫਾਰਮ ਦੇ ਵਿੱਚ ਸੂਖਮ ਪੋਸ਼ਕ ਤੱਤ ਪਏ ਆ, ਉਹਨਾਂ ਨੂੰ ਵੀ ਇਹ ਅਵੇਲੇਬਲ ਫਾਰਮ 'ਚ ਲਿਆ ਕੇ ਤੁਹਾਡੀ ਫਸਲ ਦੀਆਂ ਜੜ੍ਹਾਂ ਨੂੰ ਉਪਲਬਧ ਕਰਾ ਦੇਗਾ। ਨਤੀਜੇ ਵਜੋਂ ਤੁਹਾਡੀ ਜਿਹੜੀ ਫਸਲ ਹੈਗੀ ਆ, ਉਹ ਹੋਰ ਵਧੇਰੇ ਸ਼ਾਨਦਾਰ ਤਰੀਕੇ ਨਾਲ ਗਰੋ ਕਰੂਗੀ। ਉਹਦਾ ਰੰਗ, ਵੰਨ, ਕੱਦ, ਕਾਠ ਤੇ ਫੁਟਾਰਾ ਤੁਹਾਨੂੰ ਵਧਿਆ ਹੋਇਆ ਮਿਲੂਗਾ। ਹੁਣ ਲਾਸਟ ਦੇ ਵਿੱਚ ਆਪਾਂ ਤੁਹਾਨੂੰ ਇਹ ਸਪਸ਼ਟ ਕਰ ਦਈਏ ਕਿ ਝੋਨੇ 'ਚ ਸਰੋਂ ਦੀ ਖਲ ਪਾਉਣ ਵਾਲੀ ਗੱਲ ਹੈ ਜਿਹੜੀ, ਇਹ ਉਹੀ ਨਹੀਂ ਹੈਗੀ ਵੀ ਕਿਸੇ ਦੇ ਦਿਮਾਗ ਦੀ ਖੁਰਾਪਾਤ ਆ। ਅਸਲ ਦੇ ਵਿੱਚ ਇਹ ਇੱਕ ਰਿਸਰਚ ਬੇਸਡ ਗੱਲਬਾਤ ਹੈਗੀ ਆ। ਬੰਗਲਾਦੇਸ਼ ਖੇਤੀਬਾੜੀ ਯੂਨੀਵਰਸਿਟੀ ਦੀ ਰਿਸਰਚ ਇਹ ਕਹਿੰਦੀ ਹੈ ਕਿ ਝੋਨੇ 'ਚ ਸਰੋਂ ਦੀ ਖਲ ਪਾਉਣ ਨਾਲ ਝੋਨੇ ਦੀ ਫਸਲ ਦੇ ਰੰਗ, ਵੰਨ, ਕੱਦ, ਕਾਠ ਅਤੇ ਫੁਟਾਰੇ ਦੇ ਵਿੱਚ ਜ਼ਿਕਰਯੋਗ ਵਾਧਾ ਹੁੰਦਾ। ਸੋ ਬੰਗਲਾਦੇਸ਼ ਖੇਤੀਬਾੜੀ ਯੂਨੀਵਰਸਿਟੀ ਨੇ ਇਹ ਰਿਸਰਚ ਕੀਤੀ ਤੇ ਇਸ ਰਿਸਰਚ ਪੇਪਰ ਦੇ ਆਧਾਰ ਤੇ ਅਸੀਂ, ਯਾਨੀ ਕਿ ਦਾਸ ਗੁਰਪ੍ਰੀਤ ਸਿੰਘ, ਬਾਈ ਪ੍ਰਗਟ ਸਿੰਘ ਕ੍ਰੌਪਸ ਇਨਫੋਰਮੇਸ਼ਨ ਹੋਰੇ, ਉਹਨਾਂ ਵੱਲੋਂ ਇਸ ਚੀਜ਼ ਨੂੰ ਤੁਹਾਡੇ ਤੱਕ ਪੁੱਜਦਾ ਕੀਤਾ ਗਿਆ। ਰਿਸਰਚ ਬੇਸਡ ਗੱਲਬਾਤ ਆ, ਪੇਪਰ ਸਾਡੇ ਕੋਲੇ ਮੌਜੂਦ ਆ, ਰਿਸਰਚ ਪੇਪਰ। ਝੋਨੇ 'ਚ ਸਰੋਂ ਦੀ ਖਲ ਪਾਉਣ ਵਾਲਾ ਕੰਮ ਕਿਸੇ ਦੇ ਦਿਮਾਗ ਦੀ ਖੁਰਾਫਾਤ ਆ, ਅਜਿਹਾ ਬਿਲਕੁਲ ਨਹੀਂ ਹੈਗਾ। ਇਹ ਰਿਸਰਚ ਬੇਸਡ ਗੱਲਬਾਤ ਆ, ਬੰਗਲਾਦੇਸ਼ khetibadi ਯੂਨੀਵਰਸਿਟੀ ਦੀ ਬਕਾਇਦਾ ਰਿਸਰਚ ਆ ਇਹਦੇ ਤੇ, ਤੇ ਉਸ ਰਿਸਰਚ ਦੇ ਆਧਾਰ ਤੇ ਹੀ ਅਸੀਂ ਇਹ ਚੀਜ਼ ਤੁਹਾਡੇ ਤੱਕ ਲੈ ਕੇ ਆਏ ਹਾਂ। ਤੇ ਪਿਛਲੇ ਕਈ ਵਰ੍ਹਿਆਂ ਤੋਂ ਜਿਹੜੇ ਸਾਡੇ ਕਿਸਾਨ ਭਰਾ ਉਹ ਸਰੋਂ ਦੀ ਖਲ ਝੋਨੇ ਦੀ ਫਸਲ ਦੇ ਵਿੱਚ ਪਾ ਕੇ ਬੇਹੱਦ ਸ਼ਾਨਦਾਰ ਨਤੀਜੇ ਇਹਦੇ ਹਾਸਲ ਕਰਦੇ ਪਏ ਆ। ਮੈਂ ਇੱਕ ਚੀਜ਼ ਦਾਅਵੇ ਨਾਲ ਕਹਿਣਾ, ਲਿਖ ਕੇ ਦੇ ਸਕਦਾ, ਜਿਹੜੇ ਖੇਤਾਂ 'ਚ jhona ਸਿਰਫ ਇਸ ਕਰਕੇ ਫਸਿਆ ਪਿਆ, ਤੁਰਦਾ ਨਹੀਂ ਕਿ ਝੋਨੇ ਨੂੰ ਲੋੜੀਂਦੀ ਮਾਤਰਾ 'ਚ ਸੂਖਮ ਪੋਸ਼ਕ ਤੱਤ ਨਹੀਂ ਮਿਲਦੇ ਪਏ ਤੇ ਝੋਨੇ ਦੀ ਜੜ ਡੂੰਘੀ ਨਹੀਂ ਜਾਂਦੀ ਪਈ, ਉਹਨਾਂ ਖੇਤਾਂ ਦੇ ਵਿੱਚ ਸਰੋਂ ਦੀ ਖਲ ਪਾਉਣ ਤੋਂ ਬਾਅਦ 5 ਦਿਨਾਂ ਦੇ ਅੰਦਰ ਅੰਦਰ ਕਿਸਾਨਾਂ ਨੂੰ ਬੇਹੱਦ ਸ਼ਾਨਦਾਰ ਨਤੀਜੇ ਮਿਲੇ। ਉਹਨਾਂ ਦਾ jhona ਚੱਲ ਪਿਆ ਤੇ ਉਹਨਾਂ ਦੀਆਂ ਵਾਛਾਂ ਖਿੜ ਗਈਆਂ। ਸੋ ਇਹ ਸਾਰਾ ਕੁਝ ਤੁਹਾਡੇ ਖੇਤਾਂ ਦੇ ਵਿੱਚ ਵੀ ਹੋ ਸਕਦਾ, ਬਸ਼ਰਤੇ ਕਿ ਤੁਸੀਂ ਜੋ ਅਸੀਂ ਗੱਲਬਾਤ ਤੁਹਾਡੇ ਨਾਲ ਸਾਂਝੀ ਕਰੀ ਹੈ, ਜੇ ਤੁਹਾਨੂੰ ਇਹਦੇ 'ਚ ਕੋਈ ਦਮ ਖਮ ਲੱਗਦਾ, ਦਲੀਲ ਲੱਗਦੀ ਆ, ਲੌਜਿਕ ਲੱਗਦਾ, ਤਾਂ ਇਹਦੇ ਤੇ ਆਪਣੀ ਖੇਤੀ ਦੇ ਵਿੱਚ ਅਮਲ ਕਰੋ, ਨਤੀਜੇ ਲਾਜ਼ਮੀ ਮਿਲਣਗੇ, ਜ਼ਬਰਦਸਤ ਮਿਲਣਗੇ। ਅੱਜ ਦੀ ਇਹ ਜਾਣਕਾਰੀ ਤੁਹਾਨੂੰ ਲੱਗੀ ਹੋਵੇ ਚੰਗੀ ਤਾਂ ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਬੈਲ ਆਈਕਨ ਤੇ ਕਰ ਦਿਓ ਕਲਿੱਕ ਤੇ ਨਾਲ ਹੀ ਆਪਣੇ ਫੇਸਬੁੱਕ ਪੇਜ ਨੂੰ ਵੀ ਲਾਈਕ, ਸ਼ੇਅਰ, ਫੋਲੋ ਤੇ ਰਿਕਮੈਂਡ ਕਰਨਾ ਨਾ ਭੁੱਲਿਓ। ਅੱਜ ਲਈ ਇੰਨਾ ਹੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।